ਕੀ ਕਰਨ ਦੀ ਗੁਰਪ੍ਰੀਤ?
ਬਸ ਮੈਂ ਕਿਹਾ ਭਾਂਡੇ ਸੈੱਟ ਕਰਦੀ ਪਈ ਸਾਂ, ਕਿਚਨ ਕੁਚਨ ਦੀ ਸੈਟਿੰਗ ਕਰਦੀ ਪਈ ਥੋੜ੍ਹੀ।
ਭਾਂਡੇ ਸੈੱਟ ਕਰੀ ਨਹੀਂ, ਕੁਝ ਬਣਾ ਲੈਣਾ ਸੀ।
ਬਣਾ ਲੈਣਾ ਸੀ।
ਦੱਸ ਉਹਨਾਂ ਆਉਣਾ ਵਾ ਭਾਈ ਨਾ ਤੇ ਫਿਰ।
ਤੇ ਆਹੋ, ਮੈਂ ਬਾਹਰੋਂ ਹੀ ਮੰਗਵਾਇਆ ਸਭ ਕੁਝ।
ਤੂੰ ਸਵੇਰ ਦੀ ਉੱਠੀ, ਕੁਛ ਨਾ ਕੁਛ ਤੇ ਬਣਾ ਲੈਂਦੀ।
ਸਵੇਰ ਦੀ ਉੱਠੀ ਆ ਤੇ ਕੰਮ ਹੋਰ ਵੀ ਹੈ, ਮੈਂ ਡਸਟਿੰਗ ਕਰਨ ਲੱਗ ਪਈ ਸਾਂ, ਤੁਹਾਡੇ ਕੱਪੜੇ ਪ੍ਰੈਸ ਕਰਨ ਵਾਲੇ ਸੀ, ਹੋਰ ਵੀ ਸੀ ਕੰਮ, ਉਹ ਪ੍ਰੈਸ ਕਰਨ ਤੇ ਤੁਹਾਨੂੰ ਬੜਾ ਟਾਈਮ ਲੱਗ ਜਾਂਦਾ ਵੇ।
ਉਹ ਤਾਂ ਠੀਕ ਹੈ, ਮੈਂ ਇਹ ਗੱਲ ਕਰਨ ਡਿਆ ਵਾਂ ਵੀ ਚੱਲ ਥੋੜਾ ਬਹੁਤਾ ਚਾਰ ਹੀ ਹੁੰਦਾ ਵਾ, ਚਾਹ ਪਾਣੀ ਮਾੜਾ ਮੋਟਾ ਬਣਾ ਲੈਂਦਾ ਘਰੇ।
ਆਹੋ ਆਹੋ, ਤੇ ਮੈਂ ਕਹਿੰਦੀ ਵੀ ਮੈਂ ਬਾਹਰੋਂ ਮੰਗਾਇਆ ਤੇ ਹੈਗਾ ਵੇ, ਫਿਰ ਕੀ ਹੋਇਆ?
ਉਹ ਗੱਲ ਵੀ ਕੁਛ ਕਰਨਾ ਨਹੀਂ ਤੂੰ ਹੱਥੀਂ ਕੇ।
ਹੱਥੀ ਕ ਐ ਕੀ ਕਰਦੀ ਪਈ ਆ? ਵਿਹਲੀ ਖੜੀ ਮੈਂ ਕਰਦੀ ਨਹੀਂ ਪਈ?
ਚੱਲ ਠੀਕ ਹੈ, ਜੋ ਕਰਨਾ ਕਰ।
ਕਰਦੀ ਤੇ ਪਈ ਆ, ਤੁਹਾਨੂੰ ਨਜ਼ਰ ਨਹੀਂ ਆਉਂਦਾ?
ਹਮ, ਭਾਈ ਉਹਨਾਂ ਨੂੰ ਫੋਨ ਕਰਨ ਵਾਲੇ ਕਿੱਥੇ ਆਉਣ ਡੇ ਉਹਦੇ?
ਬਸ ਜ਼ਰੂਰੀ ਮੈਂ ਕਿਚਨ ਵਿੱਚ ਬਣਾਵਾਂਗੀ, ਗਰਮੀ ਵਿੱਚ ਲੱਗੀ ਰਵਾਂ, ਉਹ ਤੁਹਾਨੂੰ ਲੱਗੇਗਾ ਕਿ ਮੈਂ ਬਣਾਉਂਦੀ ਵੀ ਆ, ਬਸ ਉਹੀ ਨਜ਼ਰ ਆਊਗਾ। ਤੇ ਹੋਰ ਕੋਈ ਕੰਮ ਘਰ 'ਚ ਰੋਟੀ ਪਾਣੀ ਤੋਂ ਇਲਾਵਾ ਵੀ ਬਥੇਰੇ ਕੰਮ ਹੁੰਦੇ ਆ।
ਚੱਲ ਠੀਕ ਹੈ, ਠੀਕ ਹੈ, ਠੀਕ ਹੈ, ਜੋ ਕਰ ਕਰ ਜੋ ਕਰਨਾ।
ਕਦੀ ਆਇਆ ਤੁਸੀਂ ਬਾਰੀਆਂ ਬੁਰੀਆਂ ਸਾਫ਼ ਕੀਤੀਆਂ? ਕਦੀ?
ਇਹ ਮੈਂ ਕਰਨੀ ਆ ਵਾ?
ਫਿਰ ਵੀ ਗੱਲ ਕਰਦੇ ਪਏ ਆ, ਕਦੀ ਫਿਰ ਕੀ ਹੋਇਆ ਜੇ ਆ- ਆ- ਜਨਾਨੀ ਕਰ ਸਕਦੀ, ਆਦਮੀ ਕਿਉਂ ਨਹੀਂ ਕਰ ਸਕਦਾ?
ਅੱਛਾ,
ਕਦੀ ਵਿਹਲੇ ਟਾਈਮ ਤੋਂ ਇਹ ਕਰ ਹੀ ਸਕਦੇ ਹੋ, ਫਿਰ ਕੀ ਹੋਇਆ?
ਚੱਲ ਮੈਨੂੰ ਲੈਕਚਰ ਨਾ ਦੇ, ਤੂੰ ਆਪਣਾ ਕੰਮ ਕਰ।
ਤੁਸੀਂ ਆਪਣਾ ਕਹੋਗੇ ਕਿ ਉਹ ਤੇ ਮੈਂ ਕਰਤਾ, ਉਹ ਆਂਦੇ ਹੀ ਪਏ ਆ।
ਨਾਲ ਭਾਈ ਨੂੰ ਫੋਨ ਕਰ ਪਹਿਲਾਂ। ਚੱਲ ਠੀਕ ਹੈ।
ਬਾਕੀ ਰੋਟੀ ਪਾਣੀ ਤੋਂ ਇਲਾਵਾ ਵੀ ਜਨਾਨੀਆਂ ਦੇ ਬਹੁਤ ਕੰਮ ਹੁੰਦੇ ਆ ਘਰ ਵਿੱਚ, ਤੇ ਉਹਦੇ ਝਾੜੂ ਪੋਚਾ ਕਰਨ ਵਾਲੇ ਕਰ ਜਾਂਦੇ ਆ ਉੱਪਰਲੇ ਕੰਮ।
ਮੈਂ ਜਿਹੜੀ ਗੱਲ ਕਰਨ ਡਿਆ ਤੂੰ ਉਹਦਾ ਜਵਾਬ ਦੇ।
ਆਹੋ, ਰੋਟੀ ਪਾਣੀ ਹਾਂਜੀ।
ਮੈਂ ਕਹਿਣ ਡਿਆ ਵੀ ਭਾਈ ਹੁਣੀ ਆਉਣ ਡੇ ਵੀ ਕੁਛ ਬਣਾ ਲੈਣਾ ਸੀ, ਕੋਈ ਚਾਰ ਹੀ ਹੁੰਦੀ ਆ ਬੰਦੇ ਨੂੰ।
ਤੇ ਆਹੋ, ਮੈਂ ਕਹਿੰਦੀ ਤੇ ਪਈ ਆ ਬਾਰ-ਬਾਰ ਤੁਹਾਨੂੰ, ਬਾਹਰੋਂ ਮੰਗਵਾਇਆ, ਮੇਰੇ ਕੋਲ ਨਹੀਂ ਬਣਿਆ, ਟਾਈਮ ਨਹੀਂ ਲੱਗਾ।
ਚੱਲ ਠੀਕ ਹੈ, ਫੋਨ ਕਰ ਫਿਰ ਉਹਨਾਂ ਨੂੰ।
ਕਰਦੀ ਆ ਫੋਨ, ਕੀਤਾ, ਰਸਤੇ 'ਚ ਹੀ ਹੈ, ਆ ਜਾਂਦੇ ਆ।
ਫਿਰ ਮੈਂ ਸਮਾਨ ਤੇ ਬਾਕੀ ਲੈ ਆਂਦਾ ਵਾ ਜਿਹੜਾ ਤੂੰ ਲਿਖਾਇਆ ਸੀ।
ਹਾਂਜੀ, ਸ ਲੈ ਆਂਦਾ ਨਾ ਸਾਰਾ ਸਮਾਨ, ਕੁਛ ਰਹਿ ਤੇ ਨਹੀਂ ਗਿਆ?
ਹਾਂ, ਉਹ ਜੇ ਕੁਛ ਹਾਂ ਹਾਂ ਵੇਖ ਲੈ ਜਾ ਕੇ ਕਿ ਕੋਈ ਰਹਿ ਤੇ ਨਹੀਂ ਗਿਆ ਵੀ ਮੈਂ ਫਿਰ।
ਹਾਂ, ਮੈਂ ਚੈੱਕ ਕਰ ਲੈਂਦੀ, ਤੁਹਾਡਾ ਕੀ ਭਰੋਸਾ, ਦੋ ਚੀਜ਼ਾਂ ਰਸਤੇ 'ਚ ਭੁੱਲ ਜਾਓ।
ਹਾਂ,
ਹਾਂ, ਤੁਹਾਡਾ ਤੇ ਇਹੋ ਆਦਤ ਹੈਗੀ ਆ ਭੁੱਲਣ ਦੀ।
ਮੈਂ ਇਹ ਕਹਿਣ ਡਿਆ ਵੀ ਇੱਕ ਅੱਧੀ ਚੀਜ਼ ਕੋਈ ਰਹਿ ਗਈ ਹੋਊਗੀ ਨਾ, ਵੇਖ ਲਾ ਵੀ ਮੈਂ ਲੈ ਆਉਣਾ ਜਾ ਕੇ, ਭਾਈ ਨਹੀਂ ਆਉਣ ਡੇ ਨੇ ਬਾਜ਼ਾਰ ਚ ਜੇ।
ਹਾਂ ਤੇ ਹਾਂ, ਕੋਈ ਨਹੀਂ, ਮੈਂ ਵੇਖ ਲੈਂਦੀ ਹਾਂ, ਕੁਛ ਭੁੱਲ ਤੇ ਨਹੀਂ ਗਏ, ਫਿਰ ਦੁਬਾਰਾ ਉਹਨਾਂ ਦੇ ਹੁੰਦੇ ਚੰਗਾ ਚੰਗਾ ਨਹੀਂ ਲੱਗਦਾ, ਫਿਰ ਜਾਓਗੀ।
ਚੱਲ ਜਾ ਵੇਖ ਫਿਰ, ਚੱਲ ਜਾ ਵੇਖ।
ਵੇਖਣ ਲੱਗੀ ਹਾਂ।
ਆਹ ਘਰ ਆ ਰਣਜੀਤ?
ਹਾਂ, ਠੀਕ ਆ ਰਿਹਾ।
ਬੜਾ ਸੋਹਣਾ ਘਰ ਆ, ਬੜਾ ਵੱਡਾ ਘਰ ਦੀਦੀ ਉਹਨਾਂ ਦਾ ਤੇ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੋ?
ਬਸ ਵਧੀਆ,
ਹੋਰ ਠੀਕ ਹੈ,
ਹੂੰ, ਹਾਂਜੀ ਵਧੀਆ।
ਤੁਸੀਂ ਸੁਣਾਓ, ਠੀਕ ਹੋ?
ਚਲੋ।
ਬੈਠੋ ਭਾਬੀ ਜੀ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਠੀਕ ਠਾਕ?
ਠੀਕ ਠਾਕ ਭਾਜੀ,
ਹਾਂਜੀ,
ਸਤਿ ਸ਼੍ਰੀ
ਵਧੀਆ।
ਸਤਿ ਸ਼੍ਰੀ ਅਕਾਲ।
ਅਕਾਲ ਭਾਜੀ।
ਬੈਠੋ ਵੀਰ ਜੀ, ਇੱਧਰ ਆਓ ਭਾਬੀ।
ਕੋਈ ਨਹੀਂ, ਤੁਸੀਂ ਬਹਿ ਸਹੀ।
ਬੈਠ ਬੈਠ ਬੈਠ।
ਹੋਰ ਸੁਣਾਓ, ਠੀਕ ਠਾਕ ਆ ਕੰਮ ਕਾਰ?
ਹਾਂਜੀ ਹਾਂਜੀ, ਸਭ ਵਧੀਆ।
ਹੋਰ ਸੁਣਾਓ ਭਾਬੀ, ਠੀਕ ਠਾਕ?
ਬਸ ਵਧੀਆ ਦੀਦੀ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਮਹਾਰਾਜ ਦਾ।
ਬਹੁਤ ਵਧੀਆ। ਕਿਹੋ ਕਿਹੋ ਜਿਹਾ ਲੱਗਾ ਘਰ?
ਬਹੁਤ ਵੱਡਾ ਘਰ ਹੈ ਦੀਦੀ ਤੁਹਾਡਾ ਤੇ। ਹਮ, ਬਹੁਤ ਸੋਹਣਾ।
ਸੋਹਣਾ?
ਮੈਂ ਤੇ ਅੱਗੇ ਇਹਨਾਂ ਨੂੰ ਕਹਿੰਦੀ ਪਈ ਸੀ, ਮੈਂ ਕਿਹਾ ਬੜਾ ਸੋਹਣਾ ਘਰ ਆ, ਬਹੁਤ ਵੱਡਾ ਹੈ।
ਹਾਂਜੀ। ਹੋਰ ਮੰਮੀ ਜੀ ਨਹੀਂ ਨਾਲ ਆਏ?
ਵਧੀਆ।
ਉਹ ਨਾ ਦੀਦੀ ਗਏ ਸੀ ਜ਼ਰੂਰੀ ਕਿਤੇ ਤੇ ਮਾਸੀ ਜੀ ਦਾ ਫੋਨ ਆਇਆ ਸੀ ਅੱਜ ਤੇ ਉੱਥੇ ਕੰਮ ਸੀ ਉਹਨਾਂ ਨੂੰ, ਫੋਨ ਕਰੀ ਜਾਣ ਡੇ।
ਚਲੋ ਆ ਜਾਂਦੇ ਤੁਹਾਡੇ ਨਾਲ।
ਨਹੀਂ, ਮਾਸੀ ਜ਼ਿਆਦਾ ਨਹੀਂ ਸੀ ਠੀਕ ਤੇ ਫਿਰ ਤਾਂ ਕਰਕੇ ਪਤਾ ਲੈਣ ਚੱਲ ਗਏ।
ਆਹੋ ਆਹੋ, ਤੇ ਮੈਨੂੰ ਮੈਨੂੰ ਕਹਿੰਦੇ ਵੀ ਸੀ ਨਾ ਮੈਂ ਆਵਾਂਗੀ, ਤੇ ਆਏ ਨਹੀਂ।
ਉੱਦਾਂ ਉਹਨਾਂ ਨੇ ਆਉਣਾ ਸੀ ਨਾਲ। ਹੂੰ।
ਚਲੋ ਮੈਂ ਤੁਹਾਡੇ ਵਾਸਤੇ ਨਾ ਚਾਹ ਪਾਣੀ ਲੈ ਕੇ ਆਉਂਦੀ ਹਾਂ।
ਠੀਕ ਹੈ।
ਮੈਂ ਤੁਸੀਂ ਟੀਵੀ ਵੇਖੋ।
ਹੋਰ ਸੁਣਾਓ ਭਾਈ, ਠੀਕ ਠਾਕ ਕੰਮ ਕਰ?
ਹਾਂਜੀ ਹਾਂਜੀ, ਸਭ ਵਧੀਆ। ਹੋਰ ਤੁਸੀਂ ਸੁਣਾਓ, ਕਿੱਦਾਂ, ਠੀਕ ਹੋ ਭਾਜੀ?
ਚੱਲ ਠੀਕ ਹੈ। ਹਾਂ, ਚੱਲੀ ਜਾਂਦਾ, ਮਹਾਰਾਜ ਦੀ ਕਿਰਪਾ ਵਾ।
ਅੱਛਾ ਅੱਛਾ, ਠੀਕ ਹੈ।
ਹੂੰ, ਕਿੰਨੇ ਫੋਨ ਕੀਤੇ ਤੁਹਾਨੂੰ, ਮਸਾਂ ਹੀ ਆਏ ਜੇ।
ਉਹ ਬਸ ਥੋੜਾ ਘਰੇ ਕੰਮ ਹੀ ਥੋੜਾ ਜਿਹਾ, ਤੇ ਉਹਦਾ ਕਰਕੇ ਲੇਟ ਹੋ ਗਏ ਆ।
ਸਗੋਂ ਮੈਂ ਗੁਰਪ੍ਰੀਤ ਨੂੰ ਕਹਿਣ ਡਿਆ ਹਾਂ ਵੀ ਇੰਨਾ ਟਾਈਮ ਹੋਇਆ, ਭਾਜੀ ਨਹੀਂ ਆਉਣ ਡੇ, ਆਉਣਾ ਜਾਂ ਨਹੀਂ ਆਉਣਾ, ਮੈਂ ਸਮਾਨ ਵੀ ਲਿਆ ਕੇ ਰੱਖਤਾ, ਇੱਕ ਵਾਰੀ ਫੋਨ ਤੇ ਕਰ।
ਹੂੰ ਹੂੰ। ਤੁਸੀਂ ਅੱਜ ਮੇਰੇ ਕਰਕੇ ਬੈਠੇ ਜੇ ਘਰੇ ਆਏ ਕੰਮ ਕਾਰ ਛੱਡ ਕੇ।
ਉਹ ਫਿਰ ਇਹੋ ਤੇ ਗੱਲ ਹੁੰਦੀ ਹੈ ਫਿਰ, ਪਿਆਰ ਵੀ ਕੋਈ ਚੀਜ਼ ਹੁੰਦੀ ਨਾ ਫਿਰ।
ਹਾਂਜੀ ਹਾਂਜੀ, ਸਹੀ ਗੱਲ ਹੈ।
ਹਾਂ, ਮੰਮੀ ਡੈਡੀ ਬਾਕੀ ਠੀਕ ਠਾਕ?
ਹਾਂਜੀ, ਸਭ ਵਧੀਆ ਸਭ ਵਧੀਆ। ਤੁਸੀਂ ਸੁਣਾਓ, ਘਰੇ ਸਭ ਵਧੀਆ ਨਾ?
ਹਾਂ, ਵਧੀਆ ਵਧੀਆ। ਹਾਂ, ਮੰਮੀ ਫਿਰ ਭੱਜੀ ਫਿਰਦੀ ਨਾ, ਤੰਦਰੁਸਤ ਹੈ ਜੇ?
ਬਿਲਕੁਲ ਬਿਲਕੁਲ।
ਚਲੋ ਸ਼ੁਕਰ ਹੈ ਮਹਾਰਾਜ ਦਾ।
ਮੰਮੀ ਭੱਜੀ ਫਿਰਦੀ ਹੈ ਇੱਧਰ।
ਗੁਰਪ੍ਰੀਤ ਆਇਆ, ਉਹ ਆਏ ਧੁੱਪ ਚੋਂ।
ਹਾਂਜੀ, ਗੱਲਾਂ ਹੀ ਲੱਗ ਗਏ ਹੋ, ਇੱਕ ਮਿੰਟ ਆਣਾ ਕਿਚਨ 'ਚ।
ਹਾਂ ਦੱਸ।
ਸਮਾਨ ਨਾਲ ਰਖਵਾ ਦੋ।
ਉਹ ਸਮਾਨ ਹੀ ਫੜਨਾ, ਤੂੰ ਫੜ।
ਹਾਂ ਹਾਂ, ਤੇ ਰੱਖੋ ਨਾ।
ਹਾਂ, ਉੱਥੇ ਕਿਹੜਾ ਡਰਮ ਚੁੱਕਣਾ ਵਾ, ਦੋ ਵਾਰੀ ਲੈ ਆਉਂਦਾ ਬੰਦਾ।
ਨਾਲ ਹੁੰਦਾ ਰਿਸਪੈਕਟ ਕੀਤੀ।
ਲਾਈਫ ਲੁੱਕ ਢਿੱਲੀ ਹੋ ਗਈ ਹੈ।
ਨੰਗ ਹਲੋ ਭਾਜੀ।
ਆਜੋ ਆਜੋ, ਬਹਿ ਜਾਓ। ਤੁਸੀਂ ਕਿਉਂ ਖੇਚਲ ਕੀਤੀ ਭਾਜੀ?
Thank you.
ਬਹਿ ਜਾਓ ਤੁਸੀਂ, ਬੈਠੋ ਤੁਸੀਂ।
ਓਹੋ ਭਾਜੀ, ਇਹ ਖੇਚਲ ਕਾਹਦੀ ਆ?
ਲਓ ਭਾਬੀ ਜੀ।
ਛਕੋ ਭਾਈ,
ਹੋਰ ਭੈਣੇ, ਠੀਕ ਹੈ ਨਾ ਤੂੰ?
ਹਾਂਜੀ ਹਾਂਜੀ, ਬਹੁਤ ਵਧੀਆ।
ਵਧੀਆ।
ਹਾਂਜੀ।
ਹਾਂ, ਚਲੋ ਵਧੀਆ ਚਾਹੀਦਾ।
ਛਕੋ ਭਾਈ, ਛਕੋ ਛਕੋ। ਗੁਰਪ੍ਰੀਤ, ਸਨੈਕਸ ਵਗੈਰਾ ਵੀ ਲੈ ਆਉਣੇ ਸੀ ਸਭ ਕੁਛ।
ਹਾਂ, ਮੈਂ ਚਾਹ ਧਰਤੀ ਹੈ ਤੇ ਸਨੈਕਸ ਨਾ ਡਿਲੀਵਰੀ ਬੁਆਏ ਨੇ ਆਉਣਾ ਹੈ, ਉਹ ਲੇਟ ਹੋ ਗਿਆ, ਫੋਨ ਕੀਤਾ ਮੈਨੂੰ। ਉਹ ਕਹਿੰਦਾ ਥੋੜਾ ਟਾਈਮ ਲੱਗ ਜਾਣਾ, ਪੰਜ ਦਸ ਮਿੰਟ ਲੱਗ ਜਾਣੇ ਆ, ਤੇ ਉਹ ਆਉਂਦਾ ਤੇ ਫੇਰ ਸਰਵ ਕਰਦੇ ਆ।
ਚਲ ਉਹ ਨਹੀਂ ਨਹੀਂ, ਉਹ ਭਾਜੀ ਫਿਰ ਕੀ ਹੋ ਗਿਆ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਆ ਜਾਂਦਾ ਸਨੈਕਸ ਵੀ, ਗੱਲਾਂ ਮਾਰੋ ਤੁਸੀਂ, ਕੋਈ ਗੱਲ ਨਹੀਂ।
ਉਹਨੀ ਤਾਂ ਗੱਲਾਂ ਕਰਦੇ ਆ,
ਕੋਈ ਗੱਲ ਨਹੀਂ,
ਹਾਂਜੀ
ਹੋਰ
ਕੋਈ ਗੱਲ ਨਹੀਂ,
ਹਾਂਜੀ।
ਕਿੰਨੀ ਕਾਹਦੀ ਕਾਹਲੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੋਰ ਭਾਬੀ ਸੁਣਾਓ, ਪੇਕੇ ਠੀਕ ਠਾਕ ਹੈ?
ਬਸ ਵਧੀਆ। ਪਹਿਲੇ ਤੁਸੀਂ ਇੰਨਾ ਕੁਝ ਖਵਾਤਾ, ਹੋਰ ਕਿਸੇ ਚੀਜ਼ ਦੀ ਤਾਂ ਲੋੜ ਹੀ ਨਹੀਂ ਹੁਣ।
ਲੋ ਕਿਉਂ ਨਹੀਂ ਲੋੜ ਹੈਗੀ, ਤੁਸੀਂ ਪਹਿਲੀ ਵਾਰੀ ਆਏ ਹੋ।
ਅਸੀਂ ਕੀ ਖਵਾਤਾ ਵਾ?
ਅੱਛਾ ਗੁਰਪ੍ਰੀਤ, ਇਹ ਨਾ ਤੇਰੇ ਵਾਸਤੇ ਸੂਟ ਹੀ।
ਲੋ ਇਹਦੀ ਕੀ ਇਹਦੀ ਕੀ ਲੋੜ ਸੀ?
ਪਸੰਦ ਤੈਨੂੰ?
ਪਸੰਦ ਤੇ ਬਹੁਤ ਹੈ, ਪਰ ਇਹਦੀ ਕੀ ਲੋੜ ਸੀ ਭਾਬੀ, ਤੁਸੀਂ ਐਵੇਂ ਖੇਚਲ ਕੀਤੀ।
ਨਹੀਂ ਨਹੀਂ, ਖਾਲੀ ਹੱਥ ਥੋੜਾ ਹੋਣਾ ਸੀ, ਕੁਝ ਨਾ ਕੁਝ ਲੈ ਕੇ ਹੀ ਆਉਣਾ ਸੀ।
ਫਿਰ ਕੀ ਲੋ, ਇਹ ਜ਼ਰੂਰਤ ਸੀ? ਹਾਂ।
ਤੁਹਾਡੀ ਪਸੰਦ ਦਾ ਹੀ ਬਣਾ ਕੇ ਲਿਆਈ ਆ ਮੈਂ।
ਹਾਂ, ਸੂਟ ਤੇ ਬਹੁਤ ਸੋਹਣਾ ਹੈ।
ਠੀਕ ਹੈ, ਤੇ ਟੋਪਸ ਜੀ ਵਿੱਚ ਹੈਗੇ ਜੀ।
ਹੂੰ। ਲੋ, ਤੁਹਾਨੂੰ ਟੋਪਸਾਂ ਦੀ ਕਿਹੜੀ ਖੇਚਲ ਕੀਤੀ ਯਾਰ?
ਫਿਰ ਕੀ ਹੋ ਗਿਆ ਗੁਰਪ੍ਰੀਤ?
ਨਹੀਂ ਨਾ, ਇੰਝ ਥੋੜੀ ਚੰਗਾ।
ਪਤਾ ਕੀ ਹੈ, ਅਸੀਂ ਕਿਹੜਾ ਰੋਜ਼ ਆਉਣਾ ਵਾ, ਬਣਦੇ ਹੀ, ਇਹਦੇ 'ਚ ਕਿਹੜੀ ਗੱਲ ਆ।
ਲੋ, ਮੈਂ ਲੈਣਾ ਹੋਏਗਾ ਉਂਝ ਵੀ ਤੁਹਾਡੇ ਕੋਲ ਮੰਗ ਲਵਾਂਗੀ, ਉਂਝ ਵੀ ਤੁਹਾਡੇ ਕੋਲ ਮੰਗ ਲਵਾਂਗੀ, ਇਹ ਕਿਹੜੀ ਗੱਲ ਹੈ।
ਹੁਣ ਤੂੰ ਪਾ ਕੇ ਵਿਖਾਵੀਂ। ਕੋਈ ਗੱਲ ਨਹੀਂ,
ਮੈਨੂੰ ਲੋੜ ਨਹੀਂ ਸੀ ਭਾਬੀ, ਤੁਸੀਂ ਐਵੇਂ ਇੰਨੀ ਖੇਚਲ ਕੀਤੀ।
ਤੇਰੀ ਭਾਬੀ ਸਦਾ ਤੇਰੇ ਨਾਲ ਆ, ਤੂੰ ਇੱਕ ਵਾਰੀ ਕਹਿ ਕੇ ਵੇਖੀ, ਠੀਕ ਹੈ?
ਠੀਕ ਹੈ, thank you. Suit ਬਹੁਤ ਸੋਹਣਾ ਹੈ।
ਭੈਣੇ, ਵੇਖ ਲਾ, ਚੀਜ਼ ਪਸੰਦ ਹੈ ਨਾ ਪੂਰੀ? ਸੂਟ ਸਾਟ ਵਧੀਆ, ਟੌਪਸ ਟੂਪਸ ਡਿਜ਼ਾਈਨ ਪਸੰਦ ਹੈ ਕਿ ਨਹੀਂ? ਜੇ ਨਹੀਂ ਪਸੰਦ ਤਾਂ ਮੈਂ ਚੇਂਜ ਕਰਾ ਕੇ ਲਿਆ ਦੂੰਗਾ ਹੋਰ।
ਹਾਂਜੀ ਵੀਰ ਜੀ। ਨਹੀਂ ਨਹੀਂ, ਬਹੁਤ ਸੋਹਣਾ ਹੈ, ਸੂਟ ਬਹੁਤ ਸੋਹਣਾ ਹੈ।
ਪਸੰਦ ਆ ਗਿਆ ਨਾ?
ਉਹ ਭਾਜੀ ਭਾਜੀ ਉਹ ਸੂਟਾਂ ਦੇ ਅੱਗੇ ਬੜੀ ਸ਼ੌਕੀਨ ਆ, ਸੂਟਾਂ ਦੇ ਬੜਾ ਖੁਸ਼ ਹੁੰਦੀ ਅੱਗੇ ਹੀ।
ਹਾਂਜੀ ਹਾਂਜੀ।
ਤੈਨੂੰ ਚੱਲ ਚੱਲ ਠੀਕ ਵਧੀਆ ਵਾ।
ਸੂਟ ਸੂਟਾਂ 'ਚ ਕਿਹੜੀ ਜਨਾਨੀ ਖੁਸ਼ ਨਹੀਂ ਹੁੰਦੀ? ਸਾਰੀਆਂ ਜਨਾਨੀਆਂ ਖੁਸ਼ ਹੁੰਦੀਆਂ।
ਚੱਲ ਗੁਰਪ੍ਰੀਤ,
ਹਾਂ, ਇਹ ਤੇ ਗੱਲ ਹੈਗੀ ਹੈ।
ਸੂਟ ਦਿੰਦੇ ਰਹੋਗੇ ਤੇ ਵਧੀਆ ਖੁਸ਼ ਰਹਿਣਗੀਆਂ।
ਇਹ ਤਾਂ ਗੱਲ ਹੈਗੀ ਆ।
ਕੋਈ ਗੱਲ ਨਹੀਂ, ਅਸੀਂ ਦਿੰਦੇ ਰਵਾਂਗੇ।
ਹਾਂਜੀ।
ਤੇ ਗੁਰਪ੍ਰੀਤ, ਜਿਹੜੇ ਟੋਪਸ ਆ ਨਾ, ਇੱਕ ਵਾਰੀ ਦੇਖ ਲੈ, ਤੈਨੂੰ ਪਸੰਦ ਆ ਡਿਜ਼ਾਈਨ, ਨਹੀਂ ਤੇ ਮੈਂ ਚੇਂਜ ਕਰਾ ਦੂੰਗੀ।
ਲੋ ਭਾਬੀ, ਤੁਸੀਂ ਤੁਸੀਂ ਲਿਆਂਦਾ ਵਧੀਆ ਹੀ ਹੋਣਾ ਹੈ। ਚਲੋ ਤੁਸੀਂ ਕਹਿੰਦੇ ਹੋ, ਮੈਂ
ਉਹ ਟੋਪਸਾਂ ਦੀ ਕੀ
ਦੇਖ ਲੈ ਇੱਕ ਵਾਰੀ।
ਵੇਖ ਲੈਂਦੀ।
ਲੋੜ ਪੈ ਗਈ ਸੀ? ਦੱਸੋ, ਰਹਿਣ ਦੇਣਾ ਸੀ ਭਾਬੀ ਜੀ।
ਲੈ,
ਕੋਈ ਗੱਲ ਨਹੀਂ ਭਾਜੀ, ਫਿਰ ਕੀ ਹੋ ਗਿਆ, ਅਸੀਂ ਕਿਹੜਾ ਰੋਜ਼-ਰੋਜ਼ ਦੇਣੇ ਆ।
ਇਹ ਤੇ ਬਹੁਤ ਸੋਹਣੇ ਭਾਬੀ, ਇਹ ਤੇ ਡਾਇਮੰਡ ਦੀ ਹੈ। ਤੁਹਾਨੂੰ ਕਿਵੇਂ ਪਤਾ ਹੈ ਕਿ ਮੈਂ ਇਹੋ ਡਾਇਮੰਡ ਦੇ ਲੈਣੇ ਲੈਣੇ ਵੀ ਸੀ?
ਵਧੀਆ ਹੈ।
ਮੈਂ ਇਹਨਾਂ ਨੂੰ ਕਹਿੰਦੀ ਵੀ ਸਾਂ, ਮੈਂ ਕਿਹਾ ਟਾਈਮ ਕੱਢ ਕੇ ਨਾ ਚੱਲਣਾ ਮੇਰੇ ਨਾਲ। ਬਸ ਇਹ ਕਹਿੰਦੇ ਹਫਤਾ ਕੁ ਰੁਕਿਆ, ਮੇਰੇ ਕੋਲ ਟਾਈਮ ਨਹੀਂ ਹੈਗਾ। ਤੁਸੀਂ ਤਾਂ ਬਹੁਤ ਸੋਹਣੇ ਟੋਪਸ ਲਿਆਂਦੇ, ਮੇਰੇ ਮਨ ਦੀ ਰੀਝ ਪੂਰੀ ਕਰਤੀ ਤੁਸੀਂ। Thank you ਭਾਬੀ।
ਚੱਲ ਤੂੰ ਖੁਸ਼ ਆ ਨਾ?
ਵੇਖ ਲਓ ਭਾਜੀ, ਜਨਾਨੀਆਂ ਦੇ ਇਹੋ ਛੋਟੇ ਛੋਟੇ ਚਾਅ ਹੁੰਦੇ ਆ, ਹਨਾ?
ਖੁਸ਼ ਹੋ ਗਈ ਆ। ਉਹੀ ਕਿ ਸੂਟ ਲੈਣ ਦੇ।
ਸੂਟ ਲੈ ਲੈ, ਟੌਪਸ ਲੈ ਲੈ।
ਬਹੁਤ ਸੋਹਣੇ, thank you ਵੀਰ ਜੀ, thank you.
ਆ
ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਆ?
ਇੰਨੀ ਖੇਚਲ ਕਿਉਂ ਕੀਤੀ ਤੁਸੀਂ ਪਰ?
ਨਹੀਂ, ਖੇਚਲ ਵਾਲੀ ਕਿਹੜੀ ਗੱਲ? ਤੂੰ ਭੈਣ ਆ ਮੇਰੀ, ਫਿਰ ਕਿਹੜੀ ਗੱਲ ਆ?
ਚਲੋ ਉਹ ਤੇ ਹੈਗਾ ਹੀ ਹੈ।
ਕਰਨਾ ਹੈ ਫੋਨ?
ਲਾਡਲੀ ਵੀ, ਲਾਡਲੀ ਵੀ।
ਬਿਲਕੁਲ ਬਿਲਕੁਲ।
ਚੱਲ ਸਾਂਭ ਲਾ ਸਮਾਨ ਆਪਣਾ।
ਕਰਨਾ ਹੈ ਫੋਨ ਡਿਲੀਵਰੀ ਵਾਲੇ ਨੂੰ ਫਿਰ?
ਹਾਂਜੀ।
ਡਿਲੀਵਰੀ ਵਾਲੇ ਨੂੰ ਫੋਨ ਕਰਨਾ ਸੀ।
ਹਾਂ, ਕਰਨ ਲੱਗੀ ਬਸ। ਆਓ ਭਾਬੀ, ਮੈਂ ਤੁਹਾਨੂੰ ਘਰ ਵਿਖਾਵਾਂ ਆਪਣਾ।
ਚੱਲ ਗੁਰਪ੍ਰੀਤ,
ਆਓ ਭਾਈ।
ਆ ਜਾਓ ਤੁਸੀਂ ਵੀ। ਬਹੁਤ ਸੋਹਣਾ ਘਰ ਹੈ ਗੁਰਪ੍ਰੀਤ।
ਸੋਹਣਾ ਨਾ, ਹਵਾਦਾਰ ਵੀ ਪੂਰਾ ਹੀ ਹੈ।
ਉੱਪਰ ਵੀ ਹੈਗੇ ਕਮਰੇ?
ਹਾਂ, ਹਾਂਜੀ ਹਾਂਜੀ, ਉੱਪਰ ਵੀ ਗਏ।
ਅੱਛਾ ਅੱਛਾ।
ਆ ਬਾਬਾ ਇਧਰ।
ਪ੍ਰੀਤ, ਘਰ ਤੇ ਤੇਰਾ ਬਹੁਤ ਸੋਹਣਾ ਵਾ, ਨਜ਼ਰ ਨਾ ਲੱਗ ਜੇ ਕਿਤੇ ਤੇਰੇ ਘਰ ਨੂੰ।
ਸੋਹਣਾ ਨਾ ਭਾਬੀ? ਨਹੀਂ ਨਹੀਂ ਨਾ, ਆਪਣਿਆਂ ਦੀ ਵੀ ਕਦੀ ਨਜ਼ਰ ਲੱਗਦੀ।
ਹਰ ਚੀਜ਼ ਆਪਣੀ ਜਗ੍ਹਾ ਪਰਫੈਕਟ ਆ, ਬਹੁਤ ਵਧੀਆ ਵਾ।
ਹਾਂਜੀ, ਪਤਾ ਹਾਂ ਕਿੰਨਾ ਟਾਈਮ ਲੱਗਾ ਭਾਬੀ ਇਹਨੂੰ ਬਣਵਾਉਣ ਤੇ, ਆਪ ਹੀ ਬਣਵਾਇਆ ਸਾਰਾ ਸਾਰਾ ਕੁਛ ਸਪੈਸ਼ਲ ਫਰਨੀਚਰ ਵਗੈਰਾ ਸਾਰਾ ਰੈਡੀ ਕਰਵਾਇਆ।
ਮੈਨੂੰ ਇਦਾਂ ਦੇ ਨਾ ਖੁੱਲੇ ਖੁੱਲੇ ਘਰ ਬਹੁਤ ਚੰਗੇ ਲੱਗਦੇ ਆ।
ਐ ਨਹੀਂ ਕਿ ਬਣਿਆ ਬਣਾਇਆ ਮੰਗਵਾਇਆ, ਕੁਛ ਵੀ ਨਹੀਂ, ਆਪ ਹੀ ਰੈਡੀ ਕਰਵਾਇਆ ਸਾਰਾ ਕੁਛ।
ਬਹੁਤ ਵਧੀਆ। ਠੀਕ ਹੈ। ਵਿਮਲ ਦੀਦੀ ਦਾ ਘਰ ਵੀ ਇੰਨਾ ਹੀ ਸੋਹਣਾ?
ਉਹ ਉਹਦਾ ਘਰ ਕਿੱਥੋਂ ਆ, ਤੁਹਾਨੂੰ ਪਤਾ ਹੀ ਆ ਉਹਨਾਂ ਦੀ ਕਮਾਈ ਦਾ ਸਾਧਨ ਫਿਰ ਉਸ ਹਿਸਾਬ ਨਾਲ ਹੀ ਹੋਣਾ ਘਰ।
ਅੱਛਾ, ਠੀਕ ਹੈ, ਕੋਈ ਗੱਲ ਨਹੀਂ।
ਬਾਕੀ ਤੁਸੀਂ ਬੁਲਾਈ ਹੋਣਾ ਤੁਹਾਨੂੰ।
ਹਾਂ, ਅਸੀਂ ਰੋਟੀ ਤੇ ਜਾਣਾ ਨਾ ਉਹਨਾਂ ਵੱਲ ਹੁਣ, ਇੱਧਰ ਹੁਣ ਤੇਰੇ ਵੱਲ ਆ ਗਏ ਆ ਤੇ ਹੁਣ ਅਸੀਂ ਉਹਨਾਂ ਵੱਲ ਵੀ ਜਾਣਾ, ਰੋਟੀ ਤੇ ਬੁਲਾਇਆ ਉਹਨਾਂ ਨੇ ਸਾਨੂੰ, ਤੇ ਆਪਾਂ ਕਿਹਾ ਸੀ ਵੀ ਚੱਲ ਪਹਿਲੇ ਤੇਰੇ ਵੱਲ ਆਪਾਂ ਆ ਜਾਂਦੇ ਆ, ਇੱਧਰ ਦਾ ਪਹਿਲੇ ਭੁਗਤ ਜੇ, ਇੱਧਰ ਦੀ ਮੈਨੂੰ ਰੀਝ ਸੀ।
ਅੱਛਾ, ਹਾਂਜੀ, ਅੱਛਾ, ਹਾਂ ਚੰਗਾ ਕੀਤਾ ਤੁਸੀਂ ਪਹਿਲੇ ਮੇਰੇ ਵੱਲ, ਹਾਂ ਚੰਗਾ ਕੀਤਾ। ਹਾਂ, ਹੋ ਗਈ ਨਾ ਪੂਰੀ ਰੀਝ ਫਿਰ।
ਹਾਂ, ਚਲੋ ਹੁਣ ਹੋਵਾਂਗੇ ਉੱਧਰ ਵੀ ਹੁਣ, ਤੇ ਤੁਸੀਂ ਆਇਓ ਫਿਰ ਘਰ ਰਹਿਣ ਆਇਓ ਹੈਂ ਦੋ ਚਾਰ ਦਿਨ।
ਹੂੰ, ਆਵਾਂਗੀ ਘਰ। ਮੈਂ ਤੇ ਰਹਿਣ ਆਵਾਂਗੀ, ਪਹਿਲੇ ਤੁਸੀਂ ਹੁਣ ਆਏ ਹੋ, ਹੁਣ ਮੈਂ ਤੁਹਾਨੂੰ ਜਾਣ ਨਹੀਂ ਦੇਣਾ ਹੁਣ ਇੱਥੇ।
ਨਾ, ਆਪਾਂ ਤੇ ਆ ਹੀ ਗਏ ਆ।
ਨਾ ਨਾ ਨਾ, ਲੋ ਦੋ ਚਾਰ ਦਿਨ ਮੇਰੇ ਕੋਲ ਵੀ ਰਵੋ, ਐ ਥੋੜ੍ਹੀ ਗੱਲ ਹੁੰਦੀ।
ਨਹੀਂ ਗੁਰਪ੍ਰੀਤ, ਦੋ ਚਾਰ ਦਿਨ ਨਹੀਂ ਰਿਹਾ ਸਕਦਾ, ਤੈਨੂੰ ਪਤਾ ਮੰਮੀ ਜੀ ਠੀਕ ਨਹੀਂ ਰਹਿੰਦੇ ਤੇ ਕੰਮ ਕਾਰ ਵੀ ਕਰਨਾ ਹੁੰਦਾ ਘਰ ਦਾ, ਤੈਨੂੰ ਤਾਂ ਪਤਾ ਹੀ ਸਭ।
ਉਹ ਤੇ ਉਹ ਤੇ ਚਲੋ ਭਾਬੀ ਠੀਕ ਹੈ, ਪਰ ਮੇਰਾ ਵੀ ਮੇਰੀ ਵੀ ਰੀਝ ਵੀ ਹੈ ਤੁਸੀਂ ਮੇਰੇ ਕੋਲ ਰਵੋ।
ਕੋਈ ਗੱਲ ਨਹੀਂ, ਮੈਂ ਵੀ ਆਵਾਂਗੀ ਦੋ ਦਿਨ। ਹੁਣ ਤੇਰੀ ਵਾਰੀ ਆ, ਹੁਣ ਤੂੰ ਆਵੀਂ, ਠੀਕ ਹੈ?
ਚਲੋ ਮੈਂ ਆਵਾਂਗੀ।
ਚਲੀਏ ਫਿਰ।
ਚਲੋ ਠੀਕ ਹੈ ਫਿਰ, ਚਲੋ।
ਬਹਿ ਜਾਓ ਭੈਣ ਜੀ ਫਿਰ।
ਰੁਕੋ ਭਾਬੀ ਦੋ ਮਿੰਟ, ਮੈਂ ਕੁਛ ਲਿਆਂਦਾ ਸੀ ਤੁਹਾਡੇ ਵਾਸਤੇ।
ਹੁਣ ਕੀ ਰਹਿ ਗਿਆ?
ਲੈ ਆਏ ਤੇ ਮੈਂ ਗਿਫਟ ਨਹੀਂ ਦੇਣਾ ਕੁਛ, ਇੰਝ ਹੀ ਤੋਰ
ਓਹੋ,
ਅੱਛਾ ਅੱਛਾ, ਹਾਂ ਠੀਕ ਆ।
ਦੇਣਾ ਆਪਣੀ ਭਾਬੀ ਨੂੰ।
ਗੁਰਪ੍ਰੀਤ, ਗਿਫਟ ਦੀ ਲੋੜ ਨਹੀਂ ਹੈਗੀ, ਅਸੀਂ ਤੇ ਤੇਰੇ ਭਰਾ ਭਾਬੀ ਆ, ਸਾਡਾ ਫਰਜ਼ ਬਣਦਾ ਕਿ ਆਪਾਂ ਕੁਛ ਲੈ ਕੇ ਆਈਏ।
ਲੋ
ਨਾਲੇ ਤੈਨੂੰ ਦੇਣਾ ਹੈ, ਲੈਣ ਥੋੜੀ ਨਹੀਂ ਆਏ ਕੁਛ।
ਕਿਉਂ ਮੈਂ ਫਿਰ ਕੀ ਹੋਇਆ, ਮੇਰੇ ਵੱਲੋਂ ਵੀ ਤਾਂ ਹੁੰਦਾ ਹੈ ਕਿ ਮੈਂ ਵੀ ਆਪਣੇ ਭਰਾ ਭਾਬੀ ਨੂੰ ਕੁਛ ਦੇਵਾਂ, ਮੇਰਾ ਵੀ ਤਾਂ ਚਾਅ ਹੈ ਨਾ।
ਆਹੋ।
ਕੀ ਲੋੜ ਸੀ ਇਹਦੀ?
ਲੋ ਐਚ ਵੀਰ ਜੀ ਤੁਹਾਡਾ ਸੂਟ ਹੈ, ਭਾਬੀ ਜੀ ਦਾ ਸੂਟ ਹੈ, ਨਾਲ ਸ਼ਗਨ ਵਾਲਾ ਲਿਫਾਫਾ ਹੈ, ਠੀਕ ਹੈ? ਆਪਣੀ ਮਰਜ਼ੀ ਨਾਲ ਕੁਛ ਲੈ ਲੈਣਾ, ਵਧੀਆ ਜਿਹੀ ਚੈਨ ਬਣਾ ਲੈਣਾ।
ਗੁਰਪ੍ਰੀਤ, ਇੰਨਾ ਕੁਛ ਦੇਣ ਦੀ ਕੀ ਲੋੜ ਸੀ ਦੱਸ।
ਲੋ ਕਿਉਂ ਨਹੀਂ ਲੋੜ ਹੈਗੀ? ਹਾਂ ਮੇਰੀ ਇੱਕੋ ਇੱਕ ਭਾਬੀ, ਮੈਂ ਉਹਨੂੰ ਦੇਵਾਂ ਨਾ।
ਚਲੋ ਭਾਬੀ ਜੀ ਰੱਖ ਲਓ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਤੁਸੀਂ ਵੀ ਲੈ ਕੇ ਆਏ, ਨਾ ਕੀਤੀ, ਤੁਸੀਂ ਵੀ ਨਹੀਂ ਨਾ ਕਰਨੀ।
ਹਾਂ ਇੰਨੇ ਚਾਵਾਂ ਨਾਲ ਲਿਆਂਦਾ, ਇੰਨੇ ਚਾਵਾਂ ਨਾਲ ਮੈਂ ਲਿਆਂਦਾ ਤੇ ਬਣਵਾ ਲੈਣਾ ਕੁਛ ਗੋਲਡ ਦਾ, ਠੀਕ ਹੈ?
ਠੀਕ ਹੈ ਦੀਦੀ, ਓਕੇ,
ਓਕੇ, ਆਣਾ ਫਿਰ। ਅੱਛਾ ਵੀਰ ਜੀ, ਸਤਿ ਸ਼੍ਰੀ ਅਕਾਲ।
ਚਲੋ ਆਓ।
ਚੰਗਾ।
ਚਲੋ ਕੋਈ।
ਹਾਂਜੀ।
ਮੇਰੀ ਗੱਲ ਸੁਣੋ, ਵੇਖਿਆ ਜੇ ਉੱਥੇ ਕਿੰਨਾ ਸੋਹਣਾ ਘਰ ਉਹਨਾਂ ਦਾ? ਤੁਸੀਂ ਤੇ ਮੈਨੂੰ ਦੱਸਿਆ ਹੀ ਨਹੀਂ ਕਿ ਗੁਰਪ੍ਰੀਤ ਦਾ ਘਰ ਇੰਨਾ ਵੱਡਾ ਵਾ। ਮੈਂ ਤਾਂ ਵੇਂਦੀ ਰਹਿ ਗਈ, ਐਡੀ ਸੋਹਣੀ ਕੋਠੀ ਆ।
ਕਰ ਸੁਣੇ, ਮਾਤਾ ਕਿੱਥੇ ਗਈ ਭਲਾ? ਦਿਖਣ ਨਹੀਂ ਦੇ।
ਤੁਸੀਂ ਮਾਤਾ ਛੱਡੋ, ਇੱਥੇ ਕਿਤੇ ਤੁਰੀ ਫਿਰਦੀ ਹੋਣੀ ਆ।
ਹੂੰ
ਮੈਂ ਕੀ ਆਖਣ ਡਈ ਆ, ਐਡੀ ਸੋਹਣੀ ਕਿਤੇ ਕੋਠੀ, ਤੁਸੀਂ ਤੇ ਮੈਨੂੰ ਦੱਸਿਆ ਨਹੀਂ, ਐਡੇ ਐਡੇ ਵੱਡੇ ਕਮਰੇ ਹੈਂ, ਚੰਗਾ ਪੈਸਾ ਲਾਇਆ ਉਹਨਾਂ ਨੇ ਤੇ।
ਹਾਂ, ਘਰ ਸੋਹਣਾ ਭਾਈਆ ਕੰਮ ਕਰਦਾ ਚੰਗਾ ਵਾ, ਤਾਈਓ ਤੇ ਘਰ ਏਡਾ ਸੋਹਣਾ ਬਣਾਇਆ ਉਹਨੇ।
ਤੁਸੀਂ ਵੀ ਏਦਾਂ ਦਾ ਕੰਮ ਕਰੋ ਹਾਂ ਕੋਈ ਵਧੀਆ ਜਿਹਾ, ਭਾਜੀ ਆਪਣੇ ਨਾਲ ਰਲ ਕੇ, ਹੈਂ, ਅਸੀਂ ਵੀ ਐਡੀ ਵੱਡੀ ਕੋਠੀ ਬਣਾਈਏ।
ਸੋਚਣ ਤਾਂ ਮੈਂ ਵੀ ਦਿਆਂ ਵਾਂ, ਪਰ ਉਹਦਾ ਕੰਮ ਸਟਾਰਟਿੰਗ ਤੋਂ ਬੜਾ ਵਧੀਆ ਵਾ ਉਹਦਾ, ਤਾਂ ਇਦਾਂ ਦਾ ਘਰ ਘੁਰ ਬਾਹਰ ਉਹਦਾ ਸਾਰਾ ਕੁਝ ਵੇਖਿਆ ਕਿੰਨਾ ਸੈੱਟ ਆ।
ਯਾਰ ਸਟਾਰਟਿੰਗ ਦੀ ਕਿਹੜੀ ਗੱਲ ਆ, ਜਦੋਂ ਸਟਾਰਟਿੰਗ ਕਰਾਂਗੇ ਤੇ ਆਪੇ ਬਾਬਾ ਫਿਰ ਸਾਥ ਦੇਵੇਗਾ। ਮਿਹਨਤਾਂ ਦੇ ਮੁੱਲ ਪੈਂਦੇ, ਤੁਹਾਨੂੰ ਪਤਾ ਵਾ ਹਨਾ। ਤੇ ਭਾਜੀ ਦਾ ਤਾਂ ਕੰਮ ਹੀ ਬੜਾ ਵਧੀਆ। ਤੇ ਵੇਖ ਲਓ, ਮੈਨੂੰ ਨਾ ਕਿੰਨੀਆਂ ਹੀ ਚੀਜ਼ਾਂ ਦਿੱਤੀਆਂ, ਜਿਵੇਂ ਹੁਣ ਲਿਫਾਫਾ ਵੇਖ ਕੇ ਆਈ ਆ, ਸੂਟ ਮੈਨੂੰ ਦੋ ਤਿੰਨ ਏਡੇ ਸੋਹਣੇ।
ਹੂੰ ਆਹ ਕੀ ਚੱਕਰ ਹੋਇਆ? ਇੱਕ ਚੀਜ਼ ਦੇ ਕੇ ਆਉਣੀ ਤੇ ਇੱਕ ਵਟਾ ਕੇ ਲੈ ਆਉਣੀ ਹੈ, ਕਿ ਜਨਾਨੀਆਂ ਦਾ ਹਿਸਾਬ ਕਿਤਾਬ ਹੋਇਆ? ਮੈਨੂੰ ਇਹ ਨਹੀਂ ਸਮਝ ਆਉਂਦੀ ਤੁਹਾਡੀ।
ਤੁਹਾਡਾ ਤੇ ਦਿਮਾਗ ਖਰਾਬ ਹੋ ਗਿਆ ਵਾ, ਫਰਜ਼ ਬਣਦਾ ਸੀ ਨਾ ਉਹਦਾ ਵੀ ਦੇਣ ਦਾ। ਉਹਨੇ ਦਿੱਤੇ ਮੈਨੂੰ ਬੜੇ ਸੋਹਣੇ ਸੂਟ ਦਿੱਤੇ, ਮੈਂ ਤਾਂ ਕਮਾਲ ਹੋਈ ਪਈ ਆ।
ਚਲ ਪਸੰਦ ਆ ਗਿਆ ਤੈਨੂੰ?
ਆਹ ਦੇ ਵਿੱਚ ਚੇਨ ਆ ਇੱਕ ਪਤਲੀ ਜਿਹੀ ਬੜੀ ਸੋਹਣੀ।
ਪਸੰਦ ਆ ਗਿਆ ਵਾ?
ਮੈਂ ਨਹੀਂ, ਮੈਨੂੰ ਤਾਂ ਇੰਨੇ ਪਸੰਦ ਆਏ, ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਅੱਛਾ ਮੈਨੂੰ ਇੱਕ ਗੱਲ ਦੱਸ, ਆਪਣਾ ਵਿਮਲ ਲਈ ਵੀ ਬਣਾ ਕੇ ਲਿਆਂਦਾ ਨਾ ਸਾਰਾ ਕੁਝ ਜੋ ਵੀ ਆ?
ਹੂੰ
ਦਿਖਾਇਆ ਤਾਂ ਹੈ ਨਹੀਂ ਮੈਨੂੰ ਕੁਛ ਵੀ ਤੁਸੀਂ।
ਇਹ 'ਚ ਦਿਖਾਉਣ ਵਾਲੀ ਕਿਹੜੀ ਗੱਲ ਆ, ਲਿਆਂਦਾ ਵਾ ਉਹਦਾ ਮੈਂ ਉਹਦੇ ਹਿਸਾਬ ਨਾਲ ਬਣਾ ਲਿਆਈ ਤੇ ਇਹਦਾ ਇਹਦੇ ਹਿਸਾਬ ਨਾਲ ਬਣਾ ਲਿਆਈ ਆ। ਮੈਨੂੰ ਇਹਦਾ ਫਿਕਰ ਸੀ, ਇੱਧਰ ਦਾ ਮੈਂ ਭਗਤਾ ਆਈ ਆ, ਮੈਨੂੰ ਪਤਾ ਸੀ ਵੀ ਕੰਮ ਵਾਹਵਾ ਤਕੜਾ ਵਾ, ਇੱਧਰ ਸਹੀ ਆ।
ਆਹ ਆਹ ਕੀ ਹਿਸਾਬ ਕਿਤਾਬ ਦਾ ਮਤਲਬ ਕੀ ਹੋਇਆ? ਦੋਵਾਂ ਦਾ ਇੱਕੋ ਚੀਜ਼ ਬਣਾ ਕੇ ਲਿਆਉਣੀ ਨਾ ਬਰਾਬਰ ਦੀ, ਸਾਰਾ ਕੁਝ ਜੋ ਵੀ ਹੈਗਾ ਵਾ।
ਕਿਹੜਾ ਬਰਾਬਰ ਦਾ ਬਣਾ ਲਿਆਉਣਾ ਸੀ? ਉਹ ਬਰਾਬਰ ਦੀਆਂ ਨੇ ਦੋਵੇਂ, ਤੁਹਾਨੂੰ ਚੰਗਾ ਭਲਾ ਪਤਾ ਵਾ ਵੀ ਉਹ ਕੀ
ਮੇਰੇ ਲਈ ਤਾਂ ਬਰਾਬਰ ਦੀਆਂ ਨਾ, ਮੇਰੀਆਂ ਤਾਂ ਭੈਣਾਂ ਦੋਵੇਂ ਹੀ ਆ ਨਾ।
ਭੈਣਾਂ ਤੁਹਾਡੀਆਂ। ਮੈਨੂੰ ਪਤਾ ਵਾ ਵੀ ਕਿਹਦੇ ਨਾਲ ਕਿੱਦਾਂ ਵਰਤਣਾ ਵਾ ਤੇ ਕਿਹਦੇ ਲਈ ਕੀ ਲੈ ਕੇ ਆਉਣਾ ਵਾ ਤੇ ਕੀ ਅੱਗੋਂ ਲੈ ਕੇ ਆਉਣਾ ਵਾ, ਸਾਰਾ ਕੁਝ ਜਾਣਦੀ ਆ ਮੈਂ, ਐਡੀ ਨਹੀਂ ਕੋਈ ਗੱਲ ਹੈਗੀ। ਮੇਰੀ ਵੀ ਪਿੱਛੇ ਭਰਜਾਈ ਸੀ, ਮੈਨੂੰ ਪਤਾ ਵਾ ਕਿੱਦਾਂ ਵਰਤੀਦਾ ਵਾ, ਉਹ ਤੇ ਬਣਾ ਲਿਆਈ ਆ ਮੈਂ ਸੂਟ ਵਿਮਲ ਦੇ ਵੀ।
ਤੁਹਾਡੀਆਂ ਤੁਸੀਂ ਜਾਣੋ, ਠੀਕ ਹੈ ਨਾ? ਪਰ ਮੇਰੀ ਗੱਲ ਸੁਣੋ, ਜੋ ਵੀ ਲਿਆਇਓ ਨਾ ਚੰਗਾ ਲੈ ਕੇ ਆਉਣਾ ਸੀ ਉਹਦੇ ਲਈ ਵੀ, ਠੀਕ ਹੈ ਨਾ? ਉਹ ਵਿਚਾਰੀ ਉਹਦੇ ਦਿਲ ਵਿੱਚ ਕੀ ਆਊਗਾ ਫਿਰ। ਦਿਖਾ ਦੇਣਾ ਸੀ ਮਾੜਾ ਜਿਹਾ ਮੈਨੂੰ ਇੱਕ ਵਾਰੀ। ਮੈਂ ਕੀ ਕਰਨ ਲੱਗਾ ਸੀ ਤੈਨੂੰ?
ਨਾ ਕੀ ਦਿਲ ਚ ਆਉਣਾ, ਕੀ ਦਿਲ ਚ ਆਉਣਾ ਦੱਸੋ? ਉਹਦਾ ਵੀ ਵਧੀਆ ਬਣਾ ਕੇ ਲਿਆਈ, ਉਹਦਾ ਕਿਤੇ ਮੈਂ ਮਾੜਾ ਬਣਾ ਕੇ ਲਿਆਈ ਆ ਜਿਹੜਾ ਉਹਦੇ ਦਿਲ ਚ ਆਊਗਾ?
ਉਹੀ ਤੇ ਮੈਂ ਪੁੱਛ ਉਹੀ ਤੇ ਮੈਂ ਪੁੱਛਣ ਵਧੀਆ ਬਣਾਇਆ ਨਾ।
ਹਾਂ ਤੇ ਵਧੀਆ ਵਾ ਕਿ ਵਧੀਆ ਨੂੰ ਕੀ ਆ, ਉੱਥੇ ਚੱਲਾਂਗੇ ਹੁਣ ਉਹਦੇ ਵੱਲ ਵੀ। ਤੇ ਕੀ ਕਹਿੰਦੀ ਸੀ, ਰੋਟੀ ਪਾਣੀ ਬਣਾਵਾਂਗੇ?
ਆਹੋ ਕਹਿੰਦੀ ਰੋਟੀ ਪਾਣੀ ਤੇ ਬਣਾਉਂਗੀ ਵਿਚਾਰੀ, ਕੋਈ ਗੱਲ ਇਹ 'ਚ ਕਿਹੜੀ ਗੱਲ ਆ।
ਹਾਂ ਤੇ ਠੀਕ ਆ, ਸਾਨੂੰ ਸੱਦਿਆ ਵਾ, ਆਪਾਂ ਜਾਣਾ ਹੀ ਆ, ਫੇਰ ਆਪਾਂ ਤੇ ਆਪਾਂ ਜਾਣਾ ਹੀ ਆ, ਜੋ ਸਾਡੇ ਕੋਲ ਸਰੂਗਾ ਆਪਾਂ ਲੈ ਜਾਂਗੇ, ਗੱਲ ਮੁੱਕ ਗਈ।
ਹੂੰ ਹੂੰ
ਇਹ 'ਚ ਕਿਹੜੀ ਲੜਾਈ ਵਾਲੀ ਗੱਲ ਹੈਗੀ ਆ?
ਹਾਂ ਗੱਲਾਂ ਤੂੰ ਪਹਿਲਾਂ ਨਹੀਂ ਕੀਤੀਆਂ ਜਦੋਂ ਉਹਦੇ ਵੱਲ ਜਾਣਾ ਸੀਗਾ।
ਗੁਰਪ੍ਰੀਤ ਵੱਲ ਜਾਣਾ ਵੀ ਮੇਰੇ ਵੱਲ ਸਰੂਗਾ ਸਰੂਗਾ, ਤੇ ਆਹ ਗੱਲਾਂ ਸਰੂਗੀ ਵਾਲੀ ਕੀ ਹਿਸਾਬ ਕਿਤਾਬ ਹੋਇਆ ਮੈਨੂੰ?
ਮੇਰੀ ਗੱਲ ਮੇਰੀ ਗੱਲ ਸੁਣੋ ਧਿਆਨ ਨਾਲ, ਤੁਹਾਨੂੰ ਨਾ ਸਮਝ ਨਹੀਂ ਹੈਗੀ ਇਹਨਾਂ ਚੀਜ਼ਾਂ ਦੀ। ਹੁਣ ਵੇਖੋ ਭਾਜੀ ਦਾ ਕਿੱਡਾ ਹਾਈ ਫਾਈ ਕੰਮ ਆ, ਅਗਲੇ ਏਡੀ ਤਗੜੀ ਕੋਠੀ 'ਚ ਬੈਠੇ, ਉਸੇ ਹਿਸਾਬ ਨਾਲ ਜਾਣਾ ਸੀ ਨਾ ਉੱਧਰ, ਤੇ ਹੁਣ ਉੱਧਰ ਉਸ ਹਿਸਾਬ ਨਾਲ ਚੱਲ ਜਾਂਗੇ।
ਹੂੰ
ਉਹਦਾ ਮੈਂ ਸਭ ਕੁਝ ਬਣਾ ਕੇ ਲਿਆਈ ਆ, ਇਹ ਥੋੜਾ ਮੈਂ ਉਹਦੇ ਲਈ ਕੁਝ ਲੈ ਕੇ ਨਹੀਂ ਆਈ। ਮੈਂ ਤੁਹਾਨੂੰ ਆਖਿਆ ਵੀ ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਸਾਰਾ ਕੁਝ ਹੈਂਡਲ ਕਰ ਲੈਣਾ ਵਾ।
ਉਹ ਚੰਗਾ ਚੰਗਾ, ਮੈਨੂੰ ਨਹੀਂ ਇਹ ਚੀਜ਼ਾਂ ਦਾ ਹਿਸਾਬ ਕਿਤਾਬ ਹੈਗਾ, ਲਾ ਲਿਓ ਤੁਸੀਂ ਆਪੇ ਹਿਸਾਬ ਕਿਤਾਬ, ਠੀਕ ਹੈ ਨਾ?
ਗਾਂਹ ਭਰਜਾਈ ਨੇ ਵਰਤਣਾ ਵਾ, ਬੰਦਿਆਂ ਨੂੰ ਕੀ ਪਤਾ ਹੁੰਦਾ ਕੀ ਦੇਣਾ ਤੇ ਕੀ ਲੈਣਾ ਵਾ, ਪਤਾ ਤੇ ਭਰਜਾਈਆਂ ਨੂੰ ਹੁੰਦਾ ਵਾ।
ਉਹ ਮੈਂ ਉਹ ਬਾਬਾ ਮੈਂ ਤਾਂ ਕਹਿਣ ਦਿਆਂ ਵੀ ਮੇਰੀ ਭੈਣ ਆ, ਉਹਦੇ ਲਈ ਕੋਈ ਜੋ ਵੀ ਲਿਆ ਵਧੀਆ ਲੈ ਕੇ ਆਈ, ਠੀਕ ਹੈ ਨਾ? ਬਾਕੀ ਤਾਂ ਜਾਣ ਲਈ ਆਪੇ ਹਿਸਾਬ ਕਿਤਾਬ ਲਾ ਲਿਓ ਤੁਸੀਂ, ਠੀਕ ਹੈ ਨਾ? ਮੈਨੂੰ ਨਹੀਂ ਪਤਾ ਪਤਾ ਠੀਕ ਹੈ ਨਾ?
ਮੈਂ ਕਦੋਂ ਆਖਿਆ ਮਾਸੀ ਦੀ ਕੁੜੀ ਨੂੰ ਆਵੇ ਤੇ ਮੇਰੇ ਤੇ ਛੱਡ ਦੋ, ਆਪੇ ਆਂਦੇ ਜੇ ਨਾ ਘਰ ਸਾਂਭ, ਮਾਤਾ ਵੀ ਆਂਦੀ ਘਰ ਸਾਂਭ, ਤੇ ਮੈਂ ਤੁਹਾਨੂੰ ਘਰ ਸਾਂਭ ਕੇ ਵਿਖਾਉਂਗੀ। ਮੈਨੂੰ ਪਤਾ ਵਾ ਕਿਹਦੇ ਨਾਲ ਕਿੱਦਾਂ ਵਰਤਣਾ, ਕਿਹਦੇ ਨਾਲ ਕਿੱਦਾਂ ਨਹੀਂ ਵਰਤਣਾ, ਤੁਸੀਂ ਟੈਨਸ਼ਨ ਨਾ ਲਓ। ਚਲੋ ਹੁਣ ਖਾ ਰੱਜ ਕੇ ਤੇ ਤੁਸੀਂ ਆਏ ਜੇ, ਕਿਸੇ ਚੀਜ਼ ਦੀ ਲੋੜ ਨਹੀਂ ਹੋਣੀ। ਹੁਣ ਮੈਂ ਰਾਤ ਨੂੰ ਰੋਟੀ ਤਿਆਰ ਕਰੂੰਗੀ,
ਹੂੰ ਕੋਈ ਗੱਲ ਨਹੀਂ, ਠੀਕ ਆ, ਰੋਟੀ ਦੀ ਲੋੜ ਵੀ ਨਹੀਂ ਮੈਨੂੰ ਵੈਸੇ ਵੀ, ਠੀਕ ਹੈ ਨਾ?
ਠੀਕ ਹੈ?
ਅੱਜ ਭੈਣ ਵੱਲੋਂ ਖਾ ਕੇ ਆਏ ਵਾਹ ਕੁਛ, ਕੋਈ ਚੱਕਰ ਨਹੀਂ ਆ, ਠੀਕ ਆ?
ਚਲੋ ਠੀਕ ਆ। ਆਹੋ ਹੁਣ ਮੈਂ ਉੱਧਰ ਦੀ ਤਿਆਰੀ ਕਰਾਂ, ਉੱਧਰੋਂ ਫਿਰ ਹੋਈ ਹਨਾ ਆਪਾਂ।
ਹਾਂ, ਤੂੰ ਉਹਦੀ ਤਿਆਰੀ ਕਰ ਲਾ, ਫਿਰ ਚੱਲਦੇ ਆ ਆਪਾਂ, ਠੀਕ ਆ?
ਠੀਕ ਆ। ਆ ਵੇਖਾਂ ਮਾਤਾ ਕਿੱਥੇ ਗਈ, ਦਿਖੀ ਨਹੀਂ ਕਿਤੇ,
ਆਹੋ, ਇਹ ਜਨਾਨੀਆਂ ਦਾ ਵੀ ਮੈਂ ਹਿਸਾਬ ਲਾਇਆ ਕੋਈ, ਪਤਾ ਨਹੀਂ ਕੀ ਕਰਦੀਆਂ ਰਹਿੰਦੀਆਂ ਇਹ।
ਪੁੱਛਿਆ ਹੀ ਨਹੀਂ ਵੀ ਕੀ ਆ ਤੇ ਕੀ ਨਹੀਂ।
ਹੂੰ। ਪਤਾ ਨਹੀਂ ਕੀ ਬੁਝਾਰਤਾਂ ਜਿਹੀਆਂ ਪਾਉਂਦੀ ਰਹਿੰਦੀ ਹੈ, ਮੈਂ ਬਣਾ ਲਈ ਆ, ਉਹਦੇ ਲਈ ਬਣਾ ਲਈ ਜਿਹੜੇ ਸਰੂਗਾ, ਤੇ ਇਹ ਗੱਲਾਂ ਤੇ ਇਹਨੇ ਪਹਿਲਾਂ ਕੀਤੀਆਂ ਨਹੀਂ ਆ। ਨਾਲੇ ਬੁਝਾਰਤਾਂ ਜਿਹੀਆਂ ਪਾਈ ਜਾਂਦੀ, ਮੈਨੂੰ ਦਿਖਾਇਆ ਕੁਛ ਨਹੀਂ ਇਹਨੇ ਕੀ ਬਣਾ ਕੇ ਲਿਆਈ ਆ, ਪਤਾ ਨਹੀਂ ਕੀ ਬਣਾ ਲਿਆਈ ਹੋਣੀ, ਮੈਨੂੰ ਸਮਝ ਨਹੀਂ ਆਉਂਦੀ ਇਹਦੀ। ਚਲੋ ਦੇਖਦੇ ਆ ਕੀ ਬਣਾ ਕੇ ਲਿਆਈ ਆ, ਇਹ ਤੋਂ ਤਾਂ ਪਤਾ ਲੱਗ ਹੀ ਜਾਣਾ ਵਾ। ਵੈਸੇ ਜੋ ਵੀ ਲੈ ਕੇ ਆਈ, ਮਾੜਾ ਥੋੜ੍ਹੀ ਲੈ ਕੇ ਆਈ ਹੋਊਗੀ, ਕੋਈ ਚੰਗਾ ਹੀ ਲੈ ਕੇ ਆਈ ਹੋਊਗੀ, ਬਾਕੀ ਰੱਬ ਜਾਣੇ, ਠੀਕ ਹੈ। ਇੱਕ ਮਾਤਾ ਪਤਾ ਨਹੀਂ ਕਿੱਧਰ ਚਲ ਗਈ ਹੈ, ਸਵੇਰ ਦੀ ਦਿਖਣ ਨਹੀਂ ਦੀ, ਪਤਾ ਨਹੀਂ ਕਿੱਧਰ ਟੱਕਰੀ ਗੱਲਾਂ ਮਾਰਦੀ ਰਾਜ ਘੇਰ ਕੇ ਕਿਸੇ ਨੂੰ। ਉਹਨੂੰ ਮੈਂ ਪੁੱਛ ਲਵਾਂ ਮੈਂ ਹਿਸਾਬ ਕਿਤਾਬ ਜੋ ਵੀ ਹੈਗਾ।